ਸਤਿ ਸ਼੍ਰੀ ਅਕਾਲ ਜੀ। ਕਿਰਨ ਦੇ ਵਿਆਹ ਨੂੰ 15 ਦਿਨ ਹੋ ਚੁੱਕੇ ਸੀ। ਹੌਲੀ-ਹੌਲੀ ਵਿਆਹ 'ਚ ਆਏ ਹੋਏ ਸਾਰੇ ਰਿਸ਼ਤੇਦਾਰ ਵੀ ਜਾ ਚੁੱਕੇ ਸੀ ਤੇ ਆਫਿਸ ਦੀਆਂ ਛੁੱਟੀਆਂ ਵੀ ਖਤਮ ਹੋ ਚੁੱਕੀਆਂ ਸੀ। ਹੁਣ ਉਹਨੇ ਦੁਬਾਰਾ ਆਫਿਸ ਜਾਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਸਵੇਰੇ ਆਫਿਸ ਜਾਣ ਤੋਂ ਪਹਿਲਾਂ ਉਹਦੀ ਸੱਸ ਨੇ ਕਿਹਾ ਕਿ ਕਿਰਨ ਰੁਕ, ਤੇ ਉਹਦੇ ਹੱਥ 'ਚ ਇੱਕ ਕਾਗਜ਼ ਫੜਾ ਦਿੱਤਾ। "ਇਹ ਕੀ ਆ ਮੰਮੀ ਜੀ?" ਕਿਰਨ ਨੇ ਹੈਰਾਨੀ ਨਾਲ ਪੁੱਛਿਆ। "ਬਹੂ, ਇਹ ਤੇਰੇ ਤੇ ਤੇਰੀ ਜਠਾਣੀ ਦੇ ਕੰਮਾਂ ਦੀ ਲਿਸਟ ਆ। ਮੈਂ ਨਹੀਂ ਚਾਹੁੰਦੀ ਕਿ ਤੇਰੇ ਤੇ ਵੱਡੀ ਬਹੂ ਵਿੱਚ ਕਿਸੇ ਵੀ ਗੱਲ ਨੂੰ ਲੈ ਕੇ ਅਣਬਣ ਹੋਵੇ। ਇਸ ਲਈ ਮੈਂ ਤੇਰੇ ਤੇ ਉਹਦੇ ਕੰਮ ਨੂੰ ਅੱਧਾ ਅੱਧਾ ਵੰਡ ਦਿੱਤਾ ਆ।" ਕਿਰਨ ਨੇ ਉਸ ਲਿਸਟ ਨੂੰ ਪੜ੍ਹਿਆ ਤੇ ਉਹਨੂੰ ਉੱਥੇ ਹੀ ਪਾੜ ਕੇ ਮੇਜ਼ ਤੇ ਰੱਖ ਕੇ ਚਲੀ ਗਈ। ਸ਼ਾਮ ਨੂੰ ਡਿਊਟੀ ਖਤਮ ਹੋਣ ਤੋਂ ਬਾਅਦ ਜਦੋਂ ਕਿਰਨ ਘਰ ਵਾਪਸ ਆਈ ਤਾਂ ਉਹਦੀ ਸੱਸ ਨੇ ਉਹਨੂੰ ਬੜੇ ਗੁੱਸੇ ਨਾਲ ਵੇਖਿਆ ਤੇ ਬੋਲੀ, "ਬਹੂ, ਸਵੇਰੇ ਮੈਂ ਤੈਨੂੰ ਕੰਮ ਦੀ ਇੱਕ ਲਿਸਟ ਫੜਾਈ ਸੀ, ਪਰ ਤੂੰ ਇਹ ਕੀ ਕੀਤਾ? ਇਹ ਤੂੰ ਚੰਗਾ ਨਹੀਂ ਕੀਤਾ।" ਕਿਰਨ ਦੀ ਸੱਸ ਨੇ ਉਹਨੂੰ ਗੁੱਸੇ ਨਾਲ ਵੇਖਦੇ ਹੋਏ ਕਿਹਾ, "ਲਿਸਟ ਕਿਉਂ ਪਾੜ ਦਿੱਤੀ ਸੀ?" ਤਾਂ ਕਿਰਨ ਨੇ ਕਿਹਾ, "ਮੰਮੀ ਜੀ, ਇਹ ਤੁਸੀਂ ਕਿਵੇਂ ਕੰਮ ਦਾ ਬਟਵਾਰਾ ਕੀਤਾ ਆ? ਮੈਂ ਸਵੇਰੇ ਸਵੇਰੇ 7 ਵਜੇ ਡਿਊਟੀ ਜਾਣਾ ਹੁੰਦਾ ਆ ਤੇ ਉਸ ਤੋਂ ਪਹਿਲਾਂ ਮੈਂ ਸਾਰਿਆਂ ਲਈ ਨਾਸ਼ਤਾ, ਟਿਫਨ ਤੇ ਝਾੜੂ ਪੋਚਾ ਕਿਵੇਂ ਕਰ ਸਕੂੰਗੀ? ਸ਼ਾਮ ਨੂੰ ਵੀ ਸਾਰੇ ਕੰਮ ਮੈਂ ਹੀ ਕਰਨੇ ਹੁੰਦੇ ਆ, ਰੋਟੀ ਵੀ ਮੈਂ ਹੀ ਬਣਾਉਣੀ ਹੁੰਦੀ ਆ ਤੇ ਭਾਂਡੇ ਵੀ ਮੈਂ ਹੀ ਸਾਫ਼ ਕਰਨੇ ਹੁੰਦੇ ਆ। ਮੈਂ ਸਵੇਰੇ 7 ਵਜੇ ਡਿਊਟੀ ਜਾਂਦੀ ਆ, ਤਿਆਰ ਹੋਣਾ ਹੀ ਬਹੁਤ ਮੁਸ਼ਕਲ ਹੁੰਦਾ ਆ, ਉੱਪਰੋਂ ਘਰ ਦੇ ਇੰਨੇ ਸਾਰੇ ਕੰਮ, ਇਹ ਮੈਂ ਕਿਵੇਂ ਕਰ ਸਕਦੀ ਆ?" "ਕਿਵੇਂ ਕਰ ਸਕਦੀ ਆ, ਇਹਦਾ ਕੀ ਮਤਲਬ ਆ? ਇਹ ਸਾਰੇ ਕੰਮ ਤੂੰ ਹੀ ਕਰਨੇ ਆ, ਕਿਉਂਕਿ ਤੂੰ ਵੀ ਇਸ ਘਰ ਦੀ ਬਹੂ ਆ। ਮੰਨਦੀ ਆ ਕਿ ਤੂੰ ਨੌਕਰੀ ਕਰਦੀ ਆ, ਪਰ ਇਹ ਸਾਰੇ ਕੰਮ ਵੀ ਤੈਨੂੰ ਹੀ ਕਰਨੇ ਪੈਣਗੇ।" "ਪਰ ਮੰਮੀ ਜੀ, ਤੁਸੀਂ ਵੱਡੀ ਦੀਦੀ ਨੂੰ ਕਿੰਨੇ ਥੋੜ੍ਹੇ ਕੰਮ ਦਿੱਤੇ ਆ। ਬਸ ਸਵੇਰੇ 4 ਜਣਿਆਂ ਦਾ ਖਾਣਾ ਤੇ ਵਾਸ਼ਿੰਗ ਮਸ਼ੀਨ ਵਿੱਚ ਕੱਪੜੇ ਧੋਣਾ। ਤੁਸੀਂ ਤਾਂ ਸ਼ਾਮ ਦੇ ਸਾਰੇ ਕੰਮ ਮੇਰੇ ਤੇ ਹੀ ਪਾ ਦਿੱਤੇ। ਰੋਟੀਆਂ ਵੀ ਮੈਂ ਹੀ ਪਕਾਉਣੀਆਂ ਆ, ਭਾਂਡੇ ਵੀ ਸਾਫ਼ ਕਰਨੇ ਆ ਤੇ ਰਸੋਈ ਵੀ ਸਾਫ਼ ਕਰਨੀ ਆ। ਇੰਨੇ ਸਾਰੇ ਕੰਮ ਕਰਦਿਆਂ ਤਾਂ ਮੈਨੂੰ ਰਾਤ ਦੇ 11 ਵੱਜ ਜਾਣਗੇ। ਤਾਂ ਸਵੇਰੇ 4 ਵਜੇ ਉੱਠ ਜਾਇਆ ਕਰ, ਤਾਂ ਸਾਰੇ ਕੰਮ ਹੋ ਜਾਣਗੇ।" "ਬਹੂ, ਵੱਡੀ ਬਹੂ ਤੇਰੇ ਤੋਂ ਵੱਡੀ ਆ ਤੇ 10 ਸਾਲ ਤੋਂ ਇਸ ਘਰ ਦੀ ਸੇਵਾ ਕਰ ਰਹੀ ਆ। ਅਸੀਂ ਤਾਂ ਆਪਣੇ ਵੇਲੇ 4 ਵਜੇ ਉੱਠ ਖੜਦੇ ਸੀ।" ਇਹ ਸਾਰੀਆਂ ਗੱਲਾਂ ਕਿਰਨ ਦੀ ਜਠਾਣੀ ਸੁਣ ਰਹੀ ਸੀ। ਉਹ ਬਾਹਰ ਆ ਕੇ ਕਹਿਣ ਲੱਗੀ, "ਘਰ ਦੇ ਹੋਰ ਵੀ ਬਹੁਤ ਕੰਮ ਹੁੰਦੇ ਆ, ਤੇਰੇ ਜਾਣ ਤੋਂ ਬਾਅਦ ਉਹ ਸਾਰੇ ਕੰਮ ਮੈਂ ਹੀ ਤਾਂ ਕਰੂੰਗੀ।" "ਵੇਖੋ ਦੀਦੀ," ਕਿਰਨ ਨੇ ਆਪਣੀ ਜਠਾਣੀ ਵੱਲ ਵੇਖਦੇ ਹੋਏ ਕਿਹਾ, ਮੈਂ ਤੁਹਾਡੇ ਨਾਲ ਲੜਾਈ ਝਗੜਾ ਨਹੀਂ ਕਰਨਾ ਚਾਹੁੰਦੀ, ਪਰ ਮੈਂ ਇੰਨੇ ਸਾਰੇ ਕੰਮ ਸਵੇਰੇ ਨਹੀਂ ਕਰ ਸਕੂੰਗੀ। ਮੈਂ ਸਿਰਫ ਆਪਣਾ ਤੇ ਆਪਣੇ ਪਤੀ ਦਾ ਤੇ ਵੱਡੇ ਭਾਜੀ ਦਾ ਟਿਫਨ ਤਿਆਰ ਕਰ ਸਕਦੀ ਹਾਂ। ਮੈਂ ਸਵੇਰੇ 7 ਵਜੇ ਤੱਕ ਨਿਕਲਣਾ ਹੁੰਦਾ ਆ, ਤਾਂ ਇੰਨੀ ਜਲਦੀ ਇੰਨੇ ਸਾਰੇ ਕੰਮ ਮੇਰੇ ਕੋਲੋਂ ਨਹੀਂ ਹੋ ਸਕਣਗੇ। ਮੰਮੀ ਜੀ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਤੁਸੀਂ ਇਹ ਕਿਸ ਤਰ੍ਹਾਂ ਦਾ ਕੰਮ ਵੰਡਿਆ ਆ? ਵਿਕਰਮ ਕਮਰੇ 'ਚ ਬੈਠਾ ਬੈਠਾ ਕਿਰਨ, ਆਪਣੀ ਭਾਬੀ ਤੇ ਆਪਣੀ ਮਾਂ ਦੀਆਂ ਸਾਰੀਆਂ ਗੱਲਾਂ ਸੁਣ ਰਿਹਾ ਸੀ। ਉਹ ਕਮਰੇ 'ਚੋਂ ਬਾਹਰ ਨਿਕਲਿਆ ਤੇ ਬੋਲਿਆ, "ਚੁੱਪ ਹੋ ਜਾ ਕਿਰਨ, ਸ਼ਰਮ ਤਾਂ ਤੈਨੂੰ ਆਉਣੀ ਚਾਹੀਦੀ ਆ ਕਿ ਤੂੰ ਮੇਰੀ ਮਾਂ ਨਾਲ ਕਿਸ ਤਰ੍ਹਾਂ ਗੱਲ ਕਰ ਰਹੀ ਆ। ਤੂੰ ਤਾਂ ਖੁਦ ਇੱਕ ਟੀਚਰ ਆ ਤੇ ਨਾਲ ਇੱਕ ਬਹੂ ਵੀ ਆ। ਸਹੁਰਿਆਂ ਪ੍ਰਤੀ ਵੀ ਤੇਰੇ ਕੁਝ ਫਰਜ਼ ਬਣਦੇ ਆ। ਸਹੁਰਿਆਂ ਪ੍ਰਤੀ ਕੀ ਫਰਜ਼ ਹੁੰਦੇ ਆ, ਕੀ ਤੈਨੂੰ ਇਹ ਪਤਾ ਨਹੀਂ ਆ?" ਕਿਰਨ ਨੇ ਆਪਣੇ ਪਤੀ ਵੱਲ ਵੇਖਦੇ ਹੋਏ ਕਿਹਾ, "ਮੈਂ ਟੀਚਰ ਆ, ਇਸ ਲਈ ਕਹਿ ਰਹੀ ਹਾਂ ਕਿ ਜੇ ਤੁਹਾਡੇ ਤੋਂ ਵੱਡੇ ਗਲਤ ਹੋਣ ਤਾਂ ਆਪਣੇ ਹੱਕ ਲਈ ਬੋਲਣਾ ਪੈਂਦਾ ਆ। ਜੇ ਮੈਂ ਖੁਦ ਆਪਣੇ ਹੱਕ ਲਈ ਨਹੀਂ ਬੋਲੂੰਗੀ ਤਾਂ ਆਪਣੇ ਬੱਚਿਆਂ ਨੂੰ ਮੈਂ ਕੀ ਸਿਖਾਊਂਗੀ? ਮੈਂ ਰਾਤ ਦੇ 11 ਵਜੇ ਤੱਕ ਰਸੋਈ 'ਚ ਕੰਮ ਕਰੂੰਗੀ, 12 ਵਜੇ ਤੱਕ ਮੈਂ ਮਸਾਂ ਸੌਂ ਸਕੂੰਗੀ ਤੇ ਸਵੇਰੇ 4 ਵਜੇ ਮੇਰੀ ਨੀਂਦ ਕਿਵੇਂ ਖੁੱਲੂਗੀ?" ਵਿਕਰਮ ਦੇ ਕੋਲ ਇਹਦਾ ਕੋਈ ਜਵਾਬ ਨਹੀਂ ਸੀ। ਕਿਰਨ ਦੀ ਸੱਸ ਨੇ ਕਿਹਾ, "ਜ਼ਰੂਰੀ ਤਾਂ ਨਹੀਂ ਕਿ ਸਾਰਾ ਕੰਮ ਰਾਤ ਦੇ 11 ਵਜੇ ਹੀ ਖਤਮ ਹੋਵੇ, ਛੇਤੀ ਵੀ ਹੋ ਸਕਦਾ ਆ। ਤੇ ਇਹ ਸਾਰੇ ਕੰਮ ਤੂੰ ਕਿਵੇਂ ਕਰੇਂਗੀ, ਇਹ ਮੈਨੂੰ ਨਾ ਸਿਖਾ। ਕਿਸੇ ਕਰੋੜਪਤੀ ਦੀ ਧੀ ਨਹੀਂ ਆ ਤੂੰ। ਤੇਰਾ ਪਿਓ ਇੱਕ ਚੌਂਕੀਦਾਰ ਆ ਤੇ ਪੂਰੀ ਜ਼ਿੰਦਗੀ ਦੂਜਿਆਂ ਦੀ ਚੌਂਕੀਦਾਰੀ ਕਰਦੇ ਹੋਏ ਲੰਘਾ ਦਿੱਤੀ ਆ। ਉਹ ਤਾਂ ਤੇਰੀ ਸਰਕਾਰੀ ਨੌਕਰੀ ਆ, ਇਸ ਲਈ ਤੇਰਾ ਵਿਆਹ ਇੰਨੇ ਵੱਡੇ ਘਰ 'ਚ ਹੋ ਗਿਆ, ਨਹੀਂ ਤਾਂ ਤੇਰੇ ਪਿਓ ਦੀ ਔਕਾਤ ਹੀ ਨਹੀਂ ਸੀ ਇੰਨੇ ਵੱਡੇ ਘਰ 'ਚ ਤੇਰਾ ਵਿਆਹ ਕਰਨ ਦੀ।" ਆਪਣੇ ਪਿਤਾ ਬਾਰੇ ਇਹ ਗੱਲ ਸੁਣ ਕੇ ਕਿਰਨ ਗੁੱਸੇ ਨਾਲ ਬੋਲੀ, "ਮੈਂ ਮੰਨਦੀ ਹਾਂ ਕਿ ਮੈਂ ਗਰੀਬ ਘਰ ਦੀ ਹਾਂ, ਪਰ ਇਹਦਾ ਇਹ ਮਤਲਬ ਤਾਂ ਨਹੀਂ ਕਿ ਤੁਸੀਂ ਮੈਨੂੰ ਹਰ ਗੱਲ ਤੇ ਦਬਾਓਗੇ। ਮੈਂ ਸਰਕਾਰੀ ਨੌਕਰੀ ਕਰਦੀ ਹਾਂ ਤੇ ਮੇਰੇ ਕੋਲੋਂ ਜਿੰਨਾ ਹੋ ਪਾਊਗਾ ਮੈਂ ਓਨਾ ਹੀ ਕੰਮ ਕਰੂੰਗੀ। ਬਾਕੀ ਦਾ ਕੰਮ ਤੁਸੀਂ ਆਪਣੀ ਵੱਡੀ ਬਹੂ ਤੇ ਆਪਣੀ ਕੁੜੀ ਕੋਲੋਂ ਕਰਵਾ ਲਿਓ। ਉਹ ਕਿਵੇਂ ਕਰਵਾਉਣਾ ਆ ਇਹ ਮੈਨੂੰ ਨਹੀਂ ਪਤਾ। ਜੇ ਤੁਹਾਡੇ ਕੋਲੋਂ ਇਹ ਸਾਰੇ ਘਰ ਦੇ ਕੰਮ ਨਹੀਂ ਹੁੰਦੇ ਤਾਂ ਤੁਸੀਂ ਇੱਕ ਨੌਕਰਾਣੀ ਰੱਖ ਲਵੋ, ਪਰ ਮੇਰੇ ਕੋਲੋਂ ਕੋਈ ਉਮੀਦ ਨਾ ਰੱਖਿਓ। ਮੇਰੇ ਕੋਲੋਂ ਜਿੰਨਾ ਹੋ ਸਕੂਗਾ ਮੈਂ ਤਾਂ ਬਸ ਓਨਾ ਹੀ ਕੰਮ ਕਰੂੰਗੀ।" ਇਹ ਕਹਿ ਕੇ ਕਿਰਨ ਆਪਣੇ ਕਮਰੇ 'ਚ ਚਲੀ ਗਈ। ਵਿਕਰਮ ਵੀ ਉਹਦੇ ਪਿੱਛੇ-ਪਿੱਛੇ ਕਮਰੇ 'ਚ ਚਲਾ ਗਿਆ ਤੇ ਉਹਦੀ ਸੱਸ ਤੇ ਜਠਾਣੀ ਖੜੀਆਂ-ਖੜੀਆਂ ਇੱਕ ਦੂਜੇ ਦਾ ਮੂੰਹ ਵੇਖਦੀਆਂ ਰਹਿ ਗਈਆਂ। ਕਮਰੇ ਵਿੱਚ ਜਾ ਕੇ ਵਿਕਰਮ ਨੇ ਕਿਹਾ, "ਇਹ ਕੀ ਕਿਰਨ, ਤੂੰ ਆਉਂਦਿਆਂ ਹੀ ਬਖੇੜਾ ਖੜਾ ਕਰ ਦਿੱਤਾ ਆ, ਸਾਰੇ ਘਰ ਦਾ ਮਾਹੌਲ ਖਰਾਬ ਕਰ ਦਿੱਤਾ ਆ।" ਕਿਰਨ ਨੇ ਵਿਕਰਮ ਨੂੰ ਕਿਹਾ, "ਵਿਕਰਮ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ, ਕੀ ਮੈਂ ਗਲਤ ਆ?" ਵਿਕਰਮ ਨੇ ਕਿਹਾ, "ਹਾਂ ਕਿਰਨ, ਤੂੰ ਬਿਲਕੁਲ ਗਲਤ ਆ। ਮੈਂ ਕਿਸੇ ਵੀ ਹਾਲ 'ਚ ਆਪਣੇ ਪਰਿਵਾਰ ਨੂੰ ਦੁਖੀ ਨਹੀਂ ਵੇਖ ਸਕਦਾ ਤੇ ਉਹਨਾਂ ਨੂੰ ਛੱਡ ਵੀ ਨਹੀਂ ਸਕਦਾ। ਮੈਂ ਮੰਨਦਾ ਆ ਕਿ ਮੈਂ ਆਪਣੇ ਪਰਿਵਾਰ ਦੇ ਖਿਲਾਫ ਜਾ ਕੇ ਤੇਰੇ ਨਾਲ ਵਿਆਹ ਕੀਤਾ ਆ, ਪਰ ਫਿਰ ਵੀ ਮੈਂ ਆਪਣੇ ਪਰਿਵਾਰ ਨੂੰ ਨਹੀਂ ਛੱਡ ਸਕਦਾ।" ਕਿਰਨ ਨੇ ਕਿਹਾ, ਕੋਈ ਗੱਲ ਨਹੀਂ, ਆਪਾਂ ਇੱਕ ਕੰਮ ਕਰਦੇ ਆਂ, ਆਪਾਂ ਦੋਵੇਂ ਹੀ ਸਵੇਰੇ 4 ਵਜੇ ਉੱਠ ਜਾਇਆ ਕਰਾਂਗੇ ਤੇ ਮਿਲ ਜੁਲ ਕੇ ਸਾਰਾ ਕੰਮ ਕਰ ਲਿਆ ਕਰਾਂਗੇ। ਇਹਦੇ ਨਾਲ ਕੰਮ ਵੀ ਖਤਮ ਹੋ ਜਾਇਆ ਕਰੂਗਾ ਤੇ ਆਪਾਂ ਆਪਣੇ ਸਮੇਂ ਤੇ ਡਿਊਟੀ ਵੀ ਚਲੇ ਜਾਇਆ ਕਰਾਂਗੇ। ਤਾਂ ਵਿਕਰਮ ਨੇ ਕਿਹਾ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਆ? ਮੈਂ ਹੁਣ ਜਨਾਨੀਆਂ ਵਾਂਗ ਘਰ ਦੇ ਸਾਰੇ ਕੰਮ ਕਰੂੰਗਾ, ਕੀ ਇਹ ਤੈਨੂੰ ਚੰਗਾ ਲੱਗੂਗਾ? ਕਿਰਨ ਨੇ ਕਿਹਾ, ਕਿਉਂ? ਜਦੋਂ ਮੈਂ ਮਰਦਾਂ ਵਾਂਗ ਬਾਹਰ ਨਿਕਲ ਕੇ ਕੰਮ ਕਰ ਸਕਦੀ ਹਾਂ, ਨੌਕਰੀ ਕਰ ਸਕਦੀ ਹਾਂ, ਕਮਾ ਸਕਦੀ ਹਾਂ, ਤਾਂ ਤੂੰ ਮੇਰੇ ਨਾਲ ਘਰ ਦੇ ਕੰਮ ਕਿਉਂ ਨਹੀਂ ਕਰਾ ਸਕਦਾ? ਵਿਕਰਮ ਨੇ ਕਿਹਾ, ਜੇ ਇਹ ਗੱਲ ਆ ਤਾਂ ਤੂੰ ਇੱਕ ਕੰਮ ਕਰ, ਤੂੰ ਨੌਕਰੀ ਛੱਡ ਦੇ। ਤਾਂ ਕਿਰਨ ਕਹਿਣ ਲੱਗੀ, ਇਹ ਤੂੰ ਕੀ ਕਹਿ ਰਿਹਾ ਆ? ਤੈਨੂੰ ਪਤਾ ਆ ਨਾ ਮੈਂ ਇਸ ਨੌਕਰੀ ਲਈ ਕਿੰਨੀ ਮਿਹਨਤ ਕੀਤੀ ਆ, ਤੇ ਵਿਆਹ ਤੋਂ ਪਹਿਲਾਂ ਤਾਂ ਤੂੰ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਕਿ ਆਪਾਂ ਦੋਵੇਂ ਮਿਹਨਤ ਕਰਕੇ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਵਾਂਗੇ, ਤੇ ਅੱਜ ਤੂੰ ਇਹ ਦੋਗਲੀਆਂ ਗੱਲਾਂ ਕਿਉਂ ਕਰ ਰਿਹਾ ਆ? ਵਿਕਰਮ ਨੇ ਕਿਹਾ, ਕਿਰਨ, ਜੇ ਤੇਰੀ ਨੌਕਰੀ ਦੀ ਵਜ੍ਹਾ ਨਾਲ ਮੇਰੇ ਪਰਿਵਾਰ 'ਚ ਕਲੇਸ਼ ਪੈ ਰਿਹਾ ਆ ਤਾਂ ਤੈਨੂੰ ਇਹ ਨੌਕਰੀ ਕਰਨ ਦੀ ਕੋਈ ਲੋੜ ਨਹੀਂ ਆ। ਨਹੀਂ ਵਿਕਰਮ, ਕਲੇਸ਼ ਮੈਂ ਨਹੀਂ, ਤੁਸੀਂ ਪਾ ਰਹੇ ਹੋ। ਇਸ ਤੋਂ ਚੰਗਾ ਤਾਂ ਇਹ ਹੈ ਕਿ ਇੱਕ ਨੌਕਰਾਣੀ ਰੱਖ ਲਈਏ, ਸਾਰਾ ਕਲੇਸ਼ ਖਤਮ ਹੋ ਜਾਊਗਾ। ਨਹੀਂ ਕਿਰਨ, ਦੋ ਦੋ ਬਹੂਆਂ ਦੇ ਹੁੰਦੇ ਹੋਏ ਮੇਰੇ ਮੰਮੀ ਪਾਪਾ ਨੌਕਰਾਣੀ ਦੇ ਹੱਥ ਦਾ ਬਣਿਆ ਹੋਇਆ ਖਾਣਾ ਖਾਣਗੇ? ਨਹੀਂ। ਕਿਰਨ ਨੇ ਕਿਹਾ, ਨਹੀਂ, ਸਾਫ਼ ਗੱਲ ਤਾਂ ਇਹ ਆ ਕਿ ਤੁਹਾਨੂੰ ਆਪਣੀਆਂ ਪਤਨੀਆਂ ਦੀ ਬਜਾਏ ਨੌਕਰਾਣੀਆਂ ਚਾਹੀਦੀਆਂ ਸੀ, ਪਰ ਮੈਂ ਨੌਕਰ ਬਣਨ ਲਈ ਇੰਨੀ ਮਿਹਨਤ ਨਹੀਂ ਕੀਤੀ ਤੇ ਨਾ ਹੀ ਪੜ੍ਹਾਈ ਕੀਤੀ ਆ। ਇਹ ਕਹਿ ਕੇ ਅਗਲੇ ਦਿਨ ਕਿਰਨ ਨੇ ਆਪਣਾ ਸਮਾਨ ਚੁੱਕਿਆ ਤੇ ਆਪਣੇ ਪੇਕੇ ਚਲੀ ਗਈ। ਵਿਕਰਮ ਤੇ ਕਿਰਨ ਦੀ ਗੱਲਬਾਤ ਵੀ ਬੰਦ ਹੋ ਗਈ। ਇੱਕ ਦਿਨ ਕਿਰਨ ਦੇ ਪਾਪਾ ਉਹਦੇ ਸਹੁਰੇ ਆਏ ਤੇ ਕਿਹਾ ਕਿ ਧੀ ਇਸ ਤਰ੍ਹਾਂ ਆਪਣੇ ਪੇਕੇ ਬੈਠੀ ਰਵੇ, ਇਹ ਚੰਗੀ ਗੱਲ ਨਹੀਂ, ਇਹ ਵਧੀਆ ਨਹੀਂ ਲੱਗਦਾ। ਆਪਾਂ ਇਸ ਪਰੇਸ਼ਾਨੀ ਦਾ ਕੋਈ ਹੋਰ ਵੀ ਤਾਂ ਹੱਲ ਕੱਢ ਸਕਦੇ ਹਾਂ। ਤਾਂ ਕਿਰਨ ਦੀ ਸੱਸ ਨੇ ਕਿਹਾ, ਤਾਂ ਤੁਸੀਂ ਹੀ ਦੱਸੋ ਭਾਜੀ, ਇਸ ਪਰੇਸ਼ਾਨੀ ਦਾ ਕੀ ਹੱਲ ਹੋਵੇਗਾ? ਕਿਰਨ ਦੇ ਪਿਤਾ ਜੀ ਨੇ ਕਿਹਾ, ਭੈਣ ਜੀ, ਤੁਸੀਂ ਵੀ ਆਪਣੀ ਜਗ੍ਹਾ ਬਿਲਕੁਲ ਠੀਕ ਹੋ, ਪਰ ਮੇਰੀ ਕੁੜੀ ਵੀ ਗਲਤ ਨਹੀਂ ਆ। ਇਸ ਲਈ ਜੇ ਤੁਸੀਂ ਕੰਮ ਕਰਨ ਲਈ ਇੱਕ ਨੌਕਰਾਣੀ ਰੱਖ ਲਓ ਤਾਂ ਇਹ ਚੰਗਾ ਹੀ ਹੋਊਗਾ। ਇਸ ਤਰ੍ਹਾਂ ਮੇਰੀ ਧੀ ਦਾ ਘਰ ਵੀ ਵਸ ਜਾਊਗਾ ਤੇ ਤੁਹਾਨੂੰ ਕੰਮ ਵਿੱਚ ਵੀ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਜਦੋਂ ਕਿਰਨ ਘਰ ਹੋਵੇਗੀ ਤਾਂ ਕਿਰਨ ਤੁਹਾਡੀ ਸੇਵਾ ਜ਼ਰੂਰ ਕਰੂਗੀ। ਕਿਰਨ ਦੀ ਸੱਸ ਨੂੰ ਉਹਨਾਂ ਦੀ ਸਲਾਹ ਚੰਗੀ ਲੱਗੀ ਤੇ ਉਹਨਾਂ ਨੇ ਕਿਹਾ, ਤੁਸੀਂ ਚਿੰਤਾ ਨਾ ਕਰੋ ਭਾਜੀ, ਮੈਂ ਛੇਤੀ ਹੀ ਇੱਕ ਨੌਕਰਾਣੀ ਰੱਖ ਲਵਾਂਗੀ ਤੇ ਆਪਣੀ ਨੌਕਰੀ ਕਰਨ ਵਾਲੀ ਬਹੂ ਨੂੰ ਉਹਦੇ ਪੇਕਿਆਂ ਤੋਂ ਵਾਪਸ ਲੈ ਆਉਂਗੀ।
ਅਗਲੇ ਦਿਨ ਵਿਕਰਮ ਦੀ ਮਾਂ ਨੇ ਉਹਨੂੰ ਕਿਹਾ ਕਿ ਜਾ ਪੁੱਤ, ਬਹੂ ਨੂੰ ਘਰ ਵਾਪਸ ਲੈ ਆ, ਹੁਣ ਆਪਾਂ ਆਪਣੀ ਨੌਕਰੀ ਵਾਲੀ ਬਹੂ ਤੋਂ ਕੋਈ ਕੰਮ ਨਹੀਂ ਕਰਵਾਵਾਂਗੇ। ਉਧਰ ਕਿਰਨ ਦੇ ਪਾਪਾ ਨੇ ਉਹਨੂੰ ਸਮਝਾਇਆ ਕਿ ਪੁੱਤ, ਇਸ ਤਰ੍ਹਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਘਰ ਨਹੀਂ ਛੱਡਿਆ ਕਰਦੇ, ਹਰ ਸਮੱਸਿਆ ਦਾ ਹੱਲ ਕੱਢਣਾ ਚਾਹੀਦਾ ਆ। ਕਿਰਨ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਹਨੂੰ ਲੱਗਿਆ ਕਿ ਜਲਦਬਾਜ਼ੀ ਵਿੱਚ ਉਹਨੇ ਗਲਤ ਫੈਸਲਾ ਲੈ ਲਿਆ ਸੀ। ਵਿਕਰਮ ਦੇ ਆਉਣ ਤੇ ਉਹ ਖੁਸ਼ੀ-ਖੁਸ਼ੀ ਆਪਣੇ ਸਹੁਰੇ ਚਲੀ ਗਈ। ਉੱਥੇ ਜਾਣ ਤੇ ਕਿਰਨ ਦੀ ਸੱਸ ਨੇ ਕਿਹਾ, ਧੀਏ ਵੇਖ, ਮੈਂ ਇੱਕ ਨੌਕਰਾਣੀ ਰੱਖ ਲਈ ਆ ਜਿਹਦੇ ਨਾਲ ਤੈਨੂੰ ਕੰਮ ਵਿੱਚ ਮਦਦ ਮਿਲ ਜਾਊਗੀ। ਕਿਰਨ ਨੇ ਵੀ ਆਪਣੀ ਸੱਸ ਕੋਲੋਂ ਮਾਫੀ ਮੰਗੀ ਤੇ ਕਿਹਾ, ਮੰਮੀ ਜੀ, ਮੈਨੂੰ ਮਾਫ ਕਰ ਦਵੋ, ਮੈਂ ਵੀ ਨਾ ਸਮਝੀ ਵਿੱਚ ਆ ਕੇ ਤੁਹਾਨੂੰ ਬਹੁਤ ਬੁਰਾ ਭਲਾ ਕਹਿ ਦਿੱਤਾ। ਤੇ ਕਿਰਨ ਨੌਕਰੀ ਕਰਦੇ ਹੋਏ ਹੁਣ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਦੇ ਨਾਲ ਰਹਿਣ ਲੱਗੀ ਸੀ। ਦੋਸਤੋ, ਨੌਕਰੀ ਕਰਨਾ ਚੰਗੀ ਗੱਲ ਆ, ਪਰ ਉਹਦੇ ਨਾਲ-ਨਾਲ ਆਪਣੇ ਪਰਿਵਾਰ ਦਾ ਵੀ ਖਿਆਲ ਰੱਖਣਾ ਚਾਹੀਦਾ ਆ ਤੇ ਪਰਿਵਾਰ ਵਾਲਿਆਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਆ ਕਿ ਆਪਣੀ ਬਹੂ ਦੀ ਨੌਕਰੀ ਦਾ ਧਿਆਨ ਵੀ ਰੱਖਣ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।